ਸਤਿ ਸ਼੍ਰੀ ਅਕਾਲ ਮਿੱਤਰੋ, ਕਿਆ ਹਾਲ ਚਾਲ ਹੈ? ਸਾਡੇ ਨਾਲ ਕੈਲਾਸ਼ ਸਿੰਘ ਅੱਜ ਪਿੰਡ ਨਾਨਕੇ ਆਏ ਹੋਏ ਸੀਗੇ, ਸੋ ਕੱਖ ਵੱਢਣ ਚੱਲੇ ਆ। ਬਹੁਤ ਦੇਰ ਬਾਅਦ ਵੀਡੀਓ ਬਣਾਉਣ ਲੱਗੇ। ਜਿਹੜੇ ਜਿਹੜੇ ਚੈਨਲ ਤੇ ਨਵੇਂ ਆਏ, ਸਬਸਕ੍ਰਾਈਬ ਕਰ ਲਓ। ਮੌਸਮ ਦੇਖੋ, ਹਨੇਰੀ ਹੀ ਹਨੇਰੀ ਚੱਲ ਰਹੀ ਆ, ਉਹ ਸਾਹਮਣੇ ਅੱਗ ਲੱਗੀ ਹੋਈ ਆ। ਤੇ ਬਾਕੀ
ਤੈਨੂੰ ਇਹ ਕੇਚੂਆ ਵਾਲਾ ਬੈੱਡ।
ਹਾਂ, ਇਹ ਦੇਖੋ ਜੀ, ਦੇਸੀ ਖਾਦ।
ਦੇਸੀ ਖਾਦ।
ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਜਾ ਕੇ ਵੀ ਕਿਆ ਰੂਟੀਨ ਅੱਜ। ਇਹ ਘਰ ਇਹਨਾਂ ਦੇ ਵਾਸਤੇ ਯੋਗ ਨਹੀਂ ਹੈਗਾ, ਹੈਂ। ਜਿੱਦਾਂ
ਰਹਿਣੇ ਯੋਗ ਨਹੀਂ ਹੈਗਾ। ਕੋਠੀ ਜਿਹੜਾ ਘਰ ਆ ਸਾਡਾ।
ਉਹਦੇ ਵਾਂਗੂ ਰਮਨ, ਕਿਹੜੀ ਗੱਡੀ ਚਾਹੀਦੀ ਹੈ? ਮਸਟੈਂਗ ਚਾਹੀਦੀ ਹੈ, ਹੈਗੀ ਹੈ।
ਇਹ ਦੱਸੋ ਜਰਾ, ਆਹ ਫੋਰਚੂਨਰ ਸਾਡੇ ਪਾਸ ਖੜੀ।
ਫੋਰਚੂਨਰ ਵੀ ਮਿਲ ਜੂਗੀ।
ਆਹ ਥਾਰ ਖੜੀ ਹੈ ਜੀ, 4x4, ਆਹ 2x2 ਆ ਜੀ, ਠੀਕ ਹੈ ਜੀ।
ਆ ਥਾਰ।
ਇੱਧਰ ਆ ਸਵਿਫਟ ਖੜੀ ਹੈ ਜੀ।
ਨਹੀਂ,
ਆਹ ਮਰੂਤੀ।
ਨਹੀਂ।
ਨਾ, ਅੰਦਰ ਉਹ ਦੂਆ ਖੜਾ, ਇੱਥੇ ਸੁਮੋ। ਆ ਜਾਓ, ਆਈ ਜਾਓ।
ਤੁਸੀਂ ਥੱਲਾ ਚੈੱਕ ਕਰੋ ਜੀ।
ਆਹ ਬਲੈਰੋ।
ਇਹ ਸਨੋ ਵਿੱਚ ਚੱਲਣ ਵਾਲੀ ਆ।
ਹਾਂਜੀ, ਹਾਂਜੀ। ਇਹ ਆਹ ਦੂਈ ਗੱਡੀ ਆਪਣੀ ਐਂਡੈਵਰ।
ਐਂਡੈਵਰ ਆ।
ਨਾ ਨਾ, ਪਰਲਾ ਦਿਖਾ ਜੌਨ ਡੀਅਰ। ਆਹ ਮਰਸੀਡੀਜ਼ ਸਾਡੀ।
ਆ ਜੌਨ ਡੀਅਰ ਵੀ ਖੜਾ ਹੀ ਆ ਮਾੜਾ ਜਿਹਾ।
ਆਹ ਰੂਬੀਕੌਨ ਹੈ ਸਾਡਾ। ਰੂਬੀਕੌਨ ਦੇ ਤੁਹਾਨੂੰ ਫੰਕਸ਼ਨ ਦਿਖਾ
ਇੱਧਰ ਵਾਲੇ ਖਾਣ ਨੂੰ ਨਾ ਹੱਥ ਲਾਈਦਾ, ਬਾਹਲੀ ਨਸਲ ਦਾ ਇਹ।
ਤੁਹਾਨੂੰ ਰੂਬੀਕੌਨ ਦੇ ਫੰਕਸ਼ਨ ਵੀ ਦਿਖਾਉਂਦੇ ਥੱਲੇ ਆ ਜੀ।
ਫੰਕਸ਼ਨ ਦਿਖਾ ਦਿੰਦੇ ਤੁਹਾਨੂੰ ਜੀ।
ਇੱਕ ਮਿੰਟ ਰੁਕ ਜਾਓ ਜੀ, ਫੰਕਸ਼ਨ ਤੁਹਾਨੂੰ ਲੈਣ।
ਉਹ ਅਜੇ ਪੀਲਾ ਦੁੱਧ ਵਾਲੇ ਦੰਦ ਆ ਜੇ।
ਹਾਂ, ਫਲੈਸ਼ ਬਾਲਦੀ ਜੀ ਹੁਣ ਦੇਖ।
ਤੁਹਾਡੇ ਸਾਹਮਣੇ ਤਸਵੀਰ ਸਾਂਝੀ ਕਰਨੀ ਅਸੀਂ।
ਅਜੇ ਨਹੀਂ ਤੇ ਫੰਕਸ਼ਨ ਹੋਇਆ।
ਸਾਂਝੀਆਂ ਕਰਦਾ।
ਤੁਸੀਂ ਕਿਆ ਕਹਿਣਾ ਚਾਹੁੰਦੇ ਹੋ? ਅੱਜ ਮੌਸਮ ਬੜਾ ਖਰਾਬ ਆ। ਮਿੱਤਰੋ, ਤੁਹਾਨੂੰ ਇਹੋ ਜਿਹੇ ਵਲੌਗ ਚਾਹੀਦੇ ਕਿ ਨਹੀਂ, ਦੱਸੋ ਜੀ।
ਆ ਸਾਡੇ ਤੇ ਦੂਏ ਸੈਕਿੰਡ ਹੈਂਡ ਪੀਸ ਵੀ ਖੜੇ ਆ ਜੀ। ਦਾ ਦੇਖ ਲਓ ਜੇ ਲੈਣੇ ਹੋਏ ਛੋਟੇ ਮਾਡਲ ਵਾ। ਉਹ ਅਸੀਂ ਕਬਾੜ ਮਾਲ ਭੇਜਿਆ ਬਾਈ।
ਮੌਸਮ ਦੇਖੋ ਜੀ, ਅੱਜ ਹਵਾ ਹੀ ਹਵਾ, ਸਾਰੇ ਪਾਸੇ ਦੱਖਣ ਚੱਲ ਰਿਹਾ ਏ। ਕੈਲਾਸ਼ ਬਾਈ ਕੱਖ ਵੱਢ ਰਿਹਾ। ਦੱਸੋ ਕਿੱਥੇ ਕਿੱਥੇ ਅੱਜ ਮੌਸਮ ਖਰਾਬ ਆ, ਕਮੈਂਟਾਂ 'ਚ ਕਮੈਂਟ ਮਾਰ ਕੇ ਮਿੱਤਰੋ। ਅੱਜ ਮੌਸਮ ਖਾਸਾ ਹੀ ਖਰਾਬ ਆ ਸਾਰੇ ਪਾਸੇ ਹਨਾ ਬਈ, ਹਨੇਰੀ ਹਨੇਰੀ ਚੱਲ ਪਈ ਆ। ਸਵੇਰੇ ਮੈਂ ਆਇਆ ਤੇ ਭਰਤਾ ਸਕੂਟਰੀ ਭਰਤਾ, ਬੁਰਾ ਹਾਲ ਕਰਤਾ ਏ। ਸੁਆਹ ਨਾਲ ਤੇ ਸੁਆਹ ਬੋਲਦੀ ਆ। ਤੇ ਥਰਮਲ ਪਲਾਂਟ ਆ, ਜਿਹਨੂੰ ਜਿਹਨੂੰ ਪਤਾ ਹੈ ਥਰਮਲ ਪਲਾਂਟ ਰੋਪੜ ਵਾਲਿਓ। ਬਾਕੀ ਗਰੀਨਰੀ ਚੈੱਕ ਕਰੋ, ਘੈਂਟ ਵਿਊ ਆ ਰਿਹਾ। ਆ ਯਾਰ ਬੰਗਲੇ ਦੇ ਵੀ ਉੱਡ ਨਹੀਂ ਹੁੰਦਾ ਪ੍ਰੋਪਰ। ਹਾਂ, ਬਾਕੀ ਕੈਲਾਸ਼ ਲੱਗਿਆ ਵਾ ਆਪਣਾ ਕੱਖ ਵੱਢਣ ਤੇ ਕੰਮ ਕਾਰ ਜਿਹਾ ਨਿਬੇੜ ਕੇ ਫਿਰ ਆਪਾਂ ਇੱਧਰ ਉੱਧਰ ਘੁੰਮਣ ਜਾਣਾ ਹੈ। ਚਾਹ ਪੀ ਲਈ ਇੱਕ ਵਾਰੀ, ਤਿੰਨ ਵਾਰੀ ਚਾਹ ਪੀ ਲਈ ਤੇ ਇੱਕ ਅੱਧੀ ਵਾਰ ਫੇਰ ਜਾ ਕੇ ਪੀਣੀ ਆ। ਇਹ ਸਾਡੇ ਵਿਚਕਾਰ ਦਵਿੰਦਰ ਸਿੰਘ ਕੋਹੀਨੂਰ। ਪੱਕੇ, ਹਾਲੇ ਪੱਕੇ ਤੁਹਾਨੂੰ ਦੱਸਾਂਗੇ ਵੀ ਪੱਕੇ ਕਿੱਥੇ ਵਾਲੇ ਆ, ਹਾਲੇ ਨਹੀਂ ਦੱਸਾਂਗੇ। ਸੋ ਸਾਡਾ ਬਾਈ ਕੱਲ੍ਹ ਦਾ ਵਲੌਗ ਨਹੀਂ ਦੇਖਿਆ, ਅੱਜ ਦਿਨ ਚੜ੍ਹ ਕੇ ਆਏ, ਤਿਆਰੀ ਚੱਲ ਰਹੀ ਹੈ, ਪਰਨਾ ਇੱਚ ਤੇ ਕੱਢਿਆ ਹੋਣਾ ਹੈ। ਤੇ ਅਸੀਂ ਬੈਠੇ ਆ, ਮੈਂ ਤੇ ਮਾਮਾ। ਮਾਮਾ ਠੀਕ ਆ?
ਹਾਂ ਜੀ ਹਾਂ, ਬੜਾ ਫਸਟ ਕਲਾਸ ਆ।
ਮਾਮੇ ਦਾ ਚੈਨਲ ਬਣਾਉਣਾ ਹੈ, ਚੈਨਲ ਤੁਹਾਨੂੰ ਦੱਸਾਂਗੇ, ਡਿਸਕ੍ਰਿਪਸ਼ਨ 'ਚ ਪਾਵਾਂਗੇ ਤੇ ਉਹਦੇ ਲਈ ਵਲੌਗ ਆਉਂਗੇ।
ਹਾਂ, ਅਸੀਂ ਆਪਣਾ ਹੁਣ ਚੈਨਲ ਬਣਾਉਣਾ ਹੈ, ਚੈਨਲ। ਫਿਰ ਵੀਡੀਓ ਪਾਇਆ ਕਰਨੀ ਆਪਾਂ ਗਾਇਆਂ ਦੀਆਂ, ਮੈਸਾਂ ਦੀਆਂ, ਉਹਦੀ ਮਸ਼ੀਨ ਦੀਆਂ, ਕੰਬਾਈਨ ਦੀਆਂ, ਰੋਟਾਵੇਟਰ ਦੀਆਂ, ਮੱਛੀ ਪਾਲਣ ਦੀਆਂ।
ਸਾਰਾ ਕੁਝ ਮਿਕਸ ਵੈਜ।
ਠੀਕ ਹੈ ਜੀ। ਉਹਦੇ ਬਾਅਦ ਉਹਦਾ ਨਾ ਨਾ, ਧਰਨਿਆਂ ਦੀਆਂ, ਜਿਹੜੀ ਆਪਣੀ ਕਿਸਾਨ ਯੂਨੀਅਨ ਉਹਦੀਆਂ।
ਕਥਾਵਾਚਕ ਦੀਆਂ। ਮਾਰਨਿੰਗ ਦਾ ਵਿਊ ਦੇਖੋ, ਆਹ ਦੇਖੋ ਜੀ, ਫੁੱਲ ਫੁੱਲ। ਉਹ ਸਾਡਾ ਕੈਲਾਸ਼ ਬਾਈ ਲੱਗਿਆ ਵਾ ਸਵੇਰੇ ਸਵੇਰੇ ਕੰਮ ਕਾਰ ਕਰਨ, ਤੇ ਅਸੀਂ ਪਾਉਣ ਲੱਗੇ ਆ ਮੋਜੇ, ਚੱਪਲਾਂ ਪਾ ਕੇ। ਉਹ ਦੇਖੋ ਜੀ ਉੱਧਰ ਫਾਰਮ ਹਾਊਸ ਤਗੜਾ ਹੀ ਆ ਕੰਮ ਕਾਰ। ਬਾਕੀ ਹੁਣ ਚੱਲੇ ਮਾੜਾ ਜਿਹਾ ਬਾਹਰ ਨੂੰ, ਦਵਿੰਦਰ ਸਿੰਘ ਵੀਰ ਜੀ ਕਹਿੰਦੇ ਮਿਲਣਾ ਏ ਯਾਰਾਂ ਬੇਲੀਆਂ ਨੂੰ, ਯਾਰਾਂ ਬੇਲੀਆਂ ਨੂੰ ਮਿਲ ਲਈਏ। ਮੈਂ ਚੱਲ ਮਿਲ ਲਾ ਭਾਈ, ਆ ਜਾ, ਮਿਲ ਲੈਂਦੇ ਆ। ਤਿਆਰੀ ਹੈ, ਚੱਕੋ ਜੀ। ਬਹੁਤ ਸਾਊ ਹੈ ਜੀ। ਤਿਆਰੀ ਹੋ ਗਈ ਆ। ਕੈਲਾਸ਼ ਸਾਡਾ ਲੱਗਿਆ ਵਾ ਗੋਹਾ ਕੂੜਾ ਚੱਕਣ, ਤੇ ਇੱਧਰ ਜਿਪਸੀ ਖੜੀ ਆ, ਦੋ ਜਿਪਸੀਆਂ ਇੱਧਰ ਖੜੀਆਂ, ਉਹ ਤੀਜਾ ਬਾਈ ਉਹ ਦੇਖੋ, ਜੇ ਤੁਹਾਨੂੰ ਨਜ਼ਰ ਵੱਜਦੀ ਹੋਈ ਜ਼ੂਮ ਤੱਕ, ਉਹ ਖੜਾ ਹੈ ਪਿੱਛੇ ਲੁਕਿਆ ਵਾ। ਕੈਮਰਾਮੈਨ, ਕੈਮਰਾਮੈਨ ਤੁਹਾਡਾ ਸਾਰਾ ਕੁਝ ਦਿਖਾ ਹੈਂ। ਬਾਕੀ ਕੈਲਾਸ਼, ਕਿਆ ਕਹਿਣਾ ਚਾਹੁੰਦਾ ਤੂੰ? ਓਕੇ ਬਾਈ, ਠੀਕ ਆ। ਬਾਕੀ ਹੁਣ ਚੱਲੇ ਆਪਾਂ ਅੰਮ੍ਰਿਤਸਰ ਨੂੰ। ਤੇ ਕੈਲਾਸ਼ ਸਾਡਾ ਬਾਈ ਕੰਮ ਕਾਰ ਚੱਲ ਰਿਹਾ ਹੈ। ਤੇ ਬਾਕੀ ਆਵੇ ਮਾੜਾ ਜਿਹਾ ਉੱਧਰ, get ready with me, get ready with me। ਕਹਿੰਦੇ ਜਿਹਦੇ ਮਾ ਮੈਸਾਂ ਪਾਣੀਆਂ ਪੈਂਦੀਆਂ ਏ, ਉੱਥੇ ਦੇ ਅਸੀਂ ਮੂੰਹ ਧੋਂਦੇ ਰਹੇ।
ਓਨਲੀ 250।
250 ਨੇ। ਇੱਧਰ ਹੁਣ ਬਾਹਰ ਦਾ ਵਿਊ ਦਿਖਾਉਂਦੇ ਆ। ਚੱਕੋ ਜੀ। ਇੱਥੇ ਵੀ ਬਹੁਤ ਯਾਦਾਂ ਏ, ਇਹ ਯਾਦਾਂ
ਉਹ ਉੱਥੇ ਦੀ ਯਾਦਾਂ ਤੇਰੀਆਂ, ਉਹ ਉੱਥੇ ਦੀ
ਦੱਸਣ ਦੇ ਲਾਇਕ ਨਹੀਂ ਹੈਗੀਆਂ।
ਜਦ ਤੂੰ ਉਹਦੇ ਨਾਲ ਬੰਨ੍ਹਿਆ ਉਹਦਾ ਡੰਡੇ ਨਾਲ, ਉਹਦੇ ਨਾਲ ਬੰਨ੍ਹਿਆ ਉਹਦਾ।
ਹੈਂ?
ਜੌੜਾ ਬੂਟੇ ਨਾਲ ਉਹਦੇ ਬੰਨ੍ਹਿਆ, ਮੈਂ ਮੰਜਾ ਬੰਨ੍ਹਿਆ ਉਹਦਾ ਉੱਪਰ।
ਹਾਂ।
ਜਾਂ ਦੇ ਰੇਲ ਇੱਧਰ ਨੂੰ ਪੈ, ਇੱਧਰ ਨੂੰ। ਦੇ ਰੇਲ ਉੱਧਰ ਨੂੰ।
ਉਰੇ ਬਹੁਤ ਅਸੀਂ ਖੇਲੇ ਬਾਈ ਛੋਟੇ ਹੁੰਦੇ। ਆਉਣੇ ਵਾਲਾ ਟਾਈਮ ਤੇਰੇ। ਓ ਮਾਮਾ ਜੀ।
ਕਹਿੰਦੇ ਜਣਾ ਖਣਾ ਇੱਕ ਨਹੀਂ ਦਿਖਾਣਾ, ਚੁੱਪ ਕਰਕੇ ਦਮਨ ਖਾ ਲਓ।
ਮੈਂ ਦਮਨ ਦਾ ਸਪੈਲਿੰਗ ਗਲਤ ਆ।
ਲਿਖਿਆ ਹੋਇਆ।
ਹਾਂ।
ਤਿਆਰੀ ਹੈ ਮਿੱਤਰਾ। ਲਈ ਗੱਡੀ ਮੋੜ। ਵਿੱਕੀ ਬਾਈ, ਕਿਆ ਕਹਿਣਾ ਚਾਹੁੰਦਾ ਤੂੰ? ਗੱਗੀ, ਸਟੋਰੀ ਪਾਉਂਗੀ ਆਪਣੀ ਸਾਲਿਆ। ਮਿਲਾ ਲਾ ਹੱਥ ਭਾਈ, ਜੱਫੀ ਜੁੱਫੀ ਪਾ ਲਾ ਜੇ ਪਾਉਣੀ ਆ। Let's go. ਕਲਾਸ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ? ਹੈਂ? ਕੋਈ ਦੋ ਬਚਨ, ਅਨਮੋਲ ਦੋ ਬਚਨ।
ਅਨਮੋਲ ਵਚਨ ਦੋ।
ਆ ਜਾ ਮਿੱਤਰ ਓਏ, ਬਹਿ ਜਾ, ਬਹਿ ਜਾ। ਆ ਜਾ ਦਮੂ।
ਬੈਠ ਬਾਈ, ਤਾਂ ਮਾੜੀ ਸੀਟ ਅੱਗੇ ਨੂੰ ਕਰ ਲੈ ਵੀਰੇ।
ਮਾੜਾ ਮਾੜਾ ਸੀ ਮਿੱਤਰਾ, ਉਹ ਉੱਥੇ ਤੋਂ ਆ ਗਏ, ਉਹ ਦੇਖਦੇ ਆ, ਉਹ ਉੱਥੋਂ ਤੋਂ ਆ ਗਏ ਬਾਈ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਮੱਥਾ ਟੇਕ ਲਓ ਬਾਈ ਜੀ। ਵਾਹਿਗੁਰੂ। ਲਓ ਜੀ ਮਿੱਤਰੋ, ਮੇਰੇ ਪਿਆਰੋ, ਅਸੀਂ ਪਹੁੰਚ ਗਏ ਆ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਜਿਹੜਾ ਗੇਟ ਸ਼ੁਰੂ ਹੋਣੇ ਵਾਲਾ ਆਹ ਦੇਖ ਕ੍ਰੋਸ ਕਰ ਚੁੱਕੇ ਆ।
ਲੋ ਜੀ, ਪਹੁੰਚ ਗਏ ਅੰਮ੍ਰਿਤਸਰ।
ਆਧਾ ਪੌਣਾ ਘੰਟਾ ਹੋਰ ਲੱਗੂਗਾ ਅੰਦਰ ਗੇਟ ਤੱਕ, ਸਾਨੂੰ ਮਤਲਬ ਕਮਰੇ ਤੱਕ ਜਾਣੇ ਨੂੰ ਜੀ। ਬਾਕੀ ਸਾਡਾ ਮਨਪ੍ਰੀਤ ਸਿੰਘ ਕਾਕੂ ਮਾਮਾ ਜੀ ਗੱਡੀ ਚਲਾ ਰਹੇ, ਕੈਮਰਾ ਮਨਪ੍ਰੀਤ ਸਿੰਘ ਕੇ ਸਾਥ। ਮਿੱਤਰੋ, ਪੁੱਜ ਗਏ ਨੇ ਅੰਮ੍ਰਿਤਸਰ ਮਾਮਾ ਜੀ। ਦਮੂ ਠੀਕ ਆ? ਅੱਜ ਦਾ ਤੇਰਾ ਆਖਰੀ ਰਾਤ ਆ।
ਉਹ ਬੰਦੇ ਬਣਾ ਯਾਰ।
ਵਾਹਿਗੁਰੂ ਜੀ। ਦਰਬਾਰ ਸਾਹਿਬ ਪਹੁੰਚ ਗਏ ਨੇ ਵੀਰ ਜੀ ਤੇ ਇੱਧਰ ਉਸਤਾਦ ਜੀ। ਵਾਹਿਗੁਰੂ ਸੁੱਖ ਰੱਖੇ। ਲੰਗਰ ਹਾਲ ਛਕ ਰਹੇ ਆ, ਫਿਰ ਕਰਦੇ ਬਾਅਦ 'ਚ ਗੱਲ ਯਾਰ।
ਲੰਗਰ ਹਾਲ ਕਿ ਲੰਗਰ ਛਕ।
ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਜੀਓ ਸੁੱਖ। ਮੁੰਡਾ ਹੀ ਹੋ ਰਿਹਾ ਤਿਆਰ।
ਤੌਲੀਆ ਹੈ ਨਹੀਂ ਆਪਣੇ ਕੋਲ।
ਤੌਲੀਆ ਹੈ ਨਹੀਂ, ਨਹਾਤਾ ਹੈ ਨਹੀਂ, ਕਰੀਮ ਲਾ ਲਈ।
ਉਹ ਬੰਦੇ ਦਾ ਮਨ ਸਾਫ਼ ਹੋਣਾ ਚਾਹੀਦਾ।
ਸ਼ਕਲਾਂ 'ਚ ਕੀ ਰੱਖਿਆ?
ਸ਼ਕਲਾਂ 'ਚ ਕੀ ਰੱਖਿਆ ਤੇ ਥੱਲੇ।
6:30 ਹੋ ਚੁੱਕੇ ਆ।
ਠੀਕ ਆ।
ਹੈਂ, ਇੱਧਰ ਬਾਈ ਜੀ ਸਾਡੇ ਹੋ ਗਏ ਰੈਡੀ। ਅੱਜ ਦਾ ਆਖਰੀ ਦਿਨ ਇਹਨਾਂ ਦਾ ਜੀ।
ਹਾਂਜੀ।
ਤੇ ਇੱਕ ਬੰਦਾ ਸਾਡਾ ਟੱਟੀ ਬੈਠਾ। ਬਾਕੀ ਓਕੇ ਆ ਕੰਮ। ਸਿਖਰਾਂ ਤੇ ਆ ਗੱਡੀ, ਪਰਨਾ ਬੰਨ੍ਹਦੇ ਹੁਣ। ਇਸ਼ਨਾਨ ਅਸੀਂ ਉਰੀ ਕਰ ਲਿਆ ਕਿਉਂਕਿ ਸਾਡੇ ਵਾ ਐਕਚੁਅਲੀ ਭੁੱਲ ਗਿਆ ਸੀ। ਕਾਹਲੀ ਕਾਹਲੀ ਚ ਨਾ ਬਈ, ਇੰਨੀ ਕਾਹਲੀ ਹੋਈ ਵੀ ਤੀ, ਕਾਹਲੀ ਵੀ ਕਾਹਨੂੰ, ਮਤਲਬ ਟਾਈਮ ਸਾਡੇ ਕੋਲ ਹੈਗਾ ਤਾਂ ਬੰਦਾ ਜਦ ਕਹਿੰਦੇ ਬਾਹਰ ਜਾਂਦਾ ਨਾ, ਮਾੜਾ ਜਿਹਾ ਸਮਾਨ ਭੁੱਲ ਜਾਂਦਾ। ਨਾ ਤਾਂ ਅਸੀਂ ਤੌਲੀਆ ਲੈ ਕੇ ਆਏ ਤੇ ਨਾ ਸਾਬਣ ਲੈ ਕੇ ਆਏ, ਨਾ ਕੋਲਗੇਟ ਵਗੈਰਾ, ਨਾ ਬੁਰਸ਼, ਬਸ ਫਟਾਫਟ ਏਦਾਂ ਹੀ ਭੱਜੇ ਆਏ। ਤੇ ਚੱਲ ਕੋਈ ਨਾ, ਬਾਈ ਸਾਡਾ ਆ ਗਿਆ ਟੱਟੀ ਕਰਕੇ। ਜਨਾਨੀ ਵਾਲਾ ਪੋਜ ਬਾਈ ਹੋ ਗਿਆ ਰੈਡੀ ਆ। ਤੇ ਸਾਡੇ ਪਾਪਾ ਜੀ ਇੱਧਰ ਮੁੱਛ ਮਰੋੜ, ਅੱਧ ਦਾੜ੍ਹੀ ਹੈ ਨਹੀਂ, ਯਾਰ ਖੁੱਸ ਰਹੇ ਆ।
ਸਿੰਘ ਜੀ ਉਰਫ ਦਵਿੰਦਰ ਸਿੰਘ ਜੀ, ਜਿਹੜੇ ਪਹੁੰਚਣੇ ਵਾਲੇ, ਹਾਲੇ ਹਾਲੇ ਨਹੀਂ ਪੁੱਜੇ ਹੈਗੇ।
ਬ੍ਰਦਰ ਹੁੱਡਾ ਜੀ ਮੈਂ।
ਇੱਧਰ ਗੁਸਲਖਾਨਾ ਚੈੱਕ ਹੋ ਰਿਹਾ ਏ। ਬਾਕੀ ਗਾਇਜ਼, ਤੁਸੀਂ ਜਿੱਦਾਂ ਜਿੱਦਾਂ ਕਹੋਗੇ ਉਦਾਂ ਉਦਾਂ ਕਰਾਂਗੇ ਅਸੀਂ।
ਠੀਕ ਹੈ ਬਾਬਾ।
ਮਾਮਾ ਬੂਟ ਪਾ ਰਿਹਾ ਏ। ਤੁਸੀਂ
ਮੈਂ ਵੀ ਪਾ ਰਿਹਾ ਜੀ।
ਮਾਮਾ, ਤੁਸੀਂ ਪਾ ਲਿਆ? ਪਾ ਲਿਆ ਤੁਸੀਂ? ਮੈਂ ਪਾ ਲਿਆ ਜੀ। ਲੋ ਜੀ ਗਾਇਸ।
ਵਧੀਆ ਜੀ, ਵਧੀਆ ਜੀ।
ਰਵਾਨਾ ਹੋਣ ਲੱਗੇ ਜੀ ਮਿੱਤਰੋ।
ਮੈਂ ਅੰਕਲ ਹਾਲੇ ਨਹੀਂ ਆ ਸਕਦਾ, ਮੈਂ ਦਰਬਾਰ ਸਾਹਿਬ ਇਸ ਟਾਈਮ ਜੀ। ਭਾਣਜੇ ਦੀ ਫਲਾਈਟ ਆ, ਅੰਮ੍ਰਿਤਸਰ ਆਇਆ ਵਾ ਫਲਾਈਟ ਚੜਾਉਣ ਵਾਸਤੇ, ਜਹਾਜ਼ ਚੜਾਉਣ ਵਾਸਤੇ ਜੀ।
ਗੂਗਲ ਪੇ ਚੱਲਦਾ ਤਾਂ ਉਹੀ ਅਕਾਊਂਟ ਪਰ, ਨੰਬਰ ਪਰ। ਆਪਣੇ ਮਹੀਨੇ ਬਾਅਦ ਪਾਈ ਜਾਏਗਾ ਜੀ।
ਜਿੰਨੇ ਬਣਦੀ ਸੇਵਾ ਹੋ ਜੀ।
ਹਾਂ, ਉਹ ਤੇਰੀ ਮਨ ਦੀ ਇੱਛਾ ਹੈ।
ਉਹਦੇ ਐ ਚੈਕਿੰਗ ਹੋਣੀ ਆ। ਲੋ ਬਈ ਮਿੱਤਰੋ, ਏਅਰਪੋਰਟ ਪਹੁੰਚ ਚੱਲੇ ਆਪਾਂ। ਆ ਵੀ ਮਿੱਤਰੋ, ਏਅਰਪੋਰਟ ਪੁੱਜ ਗਏ ਆ। ਰਾਮਾ ਸਿੰਘ ਟਰਾਲੀ ਘੜੀਸਦਾ ਫਿਰਦਾ ਏ, ਲਾ ਕੇ ਹੁਣ ਜਾਂਦਾ।
ਆਏ ਆਏ ਰੱਖੀ, ਆਏ ਰੱਖੀ।
ਉਧਰ ਨੂੰ ਆਈਏ।
ਲੈ ਵੀ ਮਿੱਤਰੋ। ਉਹ ਆੜੀ ਚੱਲ ਗਿਆ ਸਾਡਾ ਤੇ ਅਸੀਂ ਕਰ ਰਹੇ ਹਾਂ ਵੇਟ, ਬਈ ਲਗੇਜ ਕਲੀਅਰ ਹੋ ਜਾਵੇ, then ਫਿਰ ਅਸੀਂ ਉਹਨੂੰ ਬਾਏ ਬਾਏ ਕਹਿ ਕੇ ਚੱਲੀਏ। ਚੜ੍ਹਾਤਾ ਜੀ ਆਪਾਂ ਆੜੀ ਆਪਣਾ, ਹੁਣ ਚੱਲੇ ਆਪਾਂ ਘਰ ਨੂੰ। ਕੀ ਆ ਬਾਈ, ਓਕੇ ਆ? ਸਾਡਾ ਆੜੀ ਉਹ ਜਾ ਰਿਹਾ ਅੱਗੇ, ਉਹ ਪਤਾ ਨਹੀਂ ਉਹ ਮਾਲ ਭਰਿਆ ਕਾਸੀ ਪਰ। ਜਹਾਜ਼ ਇੱਧਰ ਖੜੇ ਆ। ਚੰਗਾ, ਬਾਏ ਬਾਏ ਦਵਿੰਦਰ ਸਿੰਘ। ਓਕੇ।
ਉਹ ਸਾਹਮਣੇ ਵੀ ਕਰ।
ਲੈ ਬਈ ਮਿੱਤਰੋ, ਪਹੁੰਚ ਚੱਲੇ ਅਸੀਂ ਆਪਣੇ ਘਰੇ। ਮਾਮੇ ਨੇ ਬਸ ਘੱਟੋ ਘੱਟ ਨਹੀਂ 10-12 ਸੰਤਰੇ ਖਾਧੇ ਆ।
10 12, 12 ਸੰਤਰੇ ਖਾਧੇ ਆ।
ਹਾਂ, ਬਾਕੀ ਬਈ
ਉਹ ਨੂਣ ਵੀ ਰੱਖਿਆ ਹੋਇਆ, ਨੂਣ ਵੀ ਦਿਖਾ ਦੇ ਯਾਰ।
ਆਹ ਨੂਣ ਪਿਆ ਏ। 10 ਕੁ ਮਿੰਟ ਤੱਕ ਘਰ ਪਹੁੰਚ ਜਾਣਾ ਜੀ ਅਸੀਂ।
ਘਰ ਦਾ ਵਿਊ ਦਿਖਾਵਾਂਗੇ।
ਘਰੇ।
ਮਨੀ, ਤੇਰੇ ਪੈਰਾਂ ਦੇ ਨਾ ਸਮਾਨ ਜਿਹਾ ਪਿਆ।
ਮਿੱਤਰੋ, ਘਰੇ ਆਪਾਂ ਪੁੱਜ ਗਏ ਸੀਗੇ ਕੱਲ੍ਹ ਸ਼ਾਮੀ 6 ਕੁ ਵਜੇ ਤੇ then ਮੈਂ ਆ ਗਿਆ ਬੂਆ ਕੋਲ ਨੂੰ ਤੇ ਦਮੂ ਪੁੱਜ ਗਿਆ ਸੇਫ ਜਰਨੀ, ਇਟਲੀ ਗਏ ਮੇਰੇ ਵੀਰੋ ਤੇ ਵਧੀਆ। ਬਾਕੀ ਚੈਨਲ ਤੇ ਜਿਹੜੇ ਨਵੇਂ ਨਵੇਂ ਆਏ ਆ, ਸਬਸਕ੍ਰਾਈਬ ਕਰ ਲਓ। ਉਮੀਦ ਕਰਦੇ ਕਿ ਵਲੋਗ ਪਾਈ ਜਾਈਏ ਅਸੀਂ। ਜੀ ਜਿਹਾ ਨਹੀਂ ਕਰਦਾ ਕਈ ਵਾਰ, ਕਮੈਂਟ ਮਾਰ ਕੇ ਦੱਸ ਦਿਓ ਬਾਈ ਪਾਣੇ ਚਾਹੀਦੇ ਕਿ ਨਹੀਂ। ਬਾਕੀ ਧੰਨਵਾਦ, ਬਾਏ ਬਾਏ।